ਇਹ ਤਿੰਨ ਚਾਰ ਦਿਨ ਤੋਂ ਹੋ ਗਏ ਨੇ, ਲਾਈਟ ਬਿਲਕੁਲ ਨਹੀਂ ਹੈਗੀ, ਨਾ ਪਾਣੀ ਹੈਗਾ ਬਿਲਕੁਲ ਵੀ।
ਭਾਜੀ ਚਾਰ ਚਾਰ ਪੰਜ ਦਿਨ ਹੋ ਗਏ, ਨਾ ਪਾਣੀ,
ਕਿਹੜੀ ਜਗ੍ਹਾ ਤੇ ਜੀ?
ਬੱਚੇ ਬਿਮਾਰ ਹੋ ਰਹੇ ਆ।
ਆਪਣੇ ਆਪਣੀ ਅਹ, ਗਾਬੇ ਨਾਲ ਵਾਲੀ ਗਲੀ ਦੇ ਵਿੱਚ ਰਹਿੰਦੇ ਹਾਂ ਅਸੀਂ।
ਵਾਰਡ ਨੰਬਰ ਕਿੰਨਾ ਪੈਂਦਾ ਜੀ?
ਸਾਡਾ ਤਿੰਨ ਤਿੰਨ ਨੰਬਰ।
ਹਾਂਜੀ, ਨਹੀਂ, ward number, ward number
Ward number ਕਿੰਨਾ ਹੋਗਾ? ਸੋਲਾਂ।
ਵਾਰਡ ਨੰਬਰ ਸੋਲਾਂ ਦੇ ਵਿੱਚ।
ਹਾਂ ਹਾਂਜੀ, ਅੱਜ ਪੰਜ, ਨਾ ਪਾਣੀ, ਲਾਈਟ, ਕੁਛ ਨਹੀਂ।
ਅੱਛਾ ਜੀ,
ਬੱਚੇ ਤੜਫਣ ਡਏ ਆ, ਫੋਨ ਚੁੱਕਦੇ?
ਜੇਕਰ ਫੋਨ ਕਰੋ, ਫੋਨ ਨਹੀਂ ਚੁੱਕਦੇ, ਚੱਕ ਕੇ ਸਾਈਡ ਤੇ ਕਰ ਦਿੰਦੇ ਫੋਨ।
ਸਾਰੀ ਰਾਤ ਇਸ ਤਰ੍ਹਾਂ ਹੀ ਪਾਰ ਕਰੀਦੀ ਆ।
ਕੀ ਨਾਮ ਹੈ ਤੁਹਾਡੇ ਕੌਂਸਲਰ ਦਾ ਜੀ?
ਅਹ, ਅਹ, ਦਲਜੀਤ ਸਿੰਘ ਭੋਲਾ ਨਾ, ਹਾਂ, ਦਲਜੀਤ ਸਿੰਘ ਭੋਲਾ।
ਉਹ ਤਾਂ ਐਮਐਲਏ ਜੀ।
ਹਾਂਜੀ।
ਆਪਣਾ ਗੁਰ ਅਹ, ਗੋਭੀ।
ਗੋਪੀ ਜੀ।
ਹਾਂਜੀ।
ਮਤਲਬ ਇਹ ਵਾਰਡ ਨੰਬਰ ਸੋਲਾਂ ਪੈਂਦਾ ਤੁਹਾਡਾ?
ਹਾਂਜੀ ਹਾਂਜੀ।
ਤੁਸੀਂ ਕੰਪਲੇਂਟ ਕੀਤੀ ਉਹਨਾਂ ਵੱਲੋਂ?
ਬਹੁਤ ਵਾਰੀ ਸਾਰੀ ਰਾਤ ਕੰਪਲੇਨਾਂ ਕਰਦੇ ਨਿਕਲ ਜਾਂਦੀ
ਅੱਛਾ ਜੀ,
ਚਾਰ ਸਾਰੀ ਕਲੋਨੀ ਬਾਹਰ ਬੈਠੀ ਰਹਿੰਦੀ ਰਾਤ ਨੂੰ।
ਹੈ, ਫੋਨ ਚੱਕ ਕੇ ਸਾਇਲੈਂਟ ਤੇ ਕਰ ਦਿੰਦੇ ਨੇ। ਹੁਣੇ ਆਂਦੇ ਬਿਜਲੀ ਵਾਲੇ, ਹੁਣੇ ਆਂਦੇ ਬਿਜਲੀ ਵਾਲੇ, ਸਾਰੀ ਰਾਤ ਵੇਖਦੇ ਰਹੋ, ਕੋਈ ਵੀ ਨਹੀਂ ਆਂਦਾ ਹੈਗਾ।
ਅੱਛਾ ਜੀ।
ਜੇਕਰ ਅ, ਸਾਰੀ ਰਾਤ ਜਾ ਕੇ ਕੱਢੀ ਦੀ ਹੈ, ਸੋ ਸ- ਅ, ਆਪਣਾ ਬੱਚੇ, ਜੇਕਰ ਬੱਚੇ ਸੌਣਗੇ ਨਹੀਂ ਤੇ ਸਵੇਰੇ ਸਕੂਲੇ ਕਿਵੇਂ ਜਾਣਗੇ?
ਕਲਾਸਾਂ ਲੱਗਦੀਆਂ, ਬੱਚੇ ਨੈਟ ਨਹੀਂ ਆਉਂਦਾ।
ਧਰਨਾ ਲਾਉਣ ਨਾਲ
ਹੁਣ ਤਾਂ ਚੱਲ ਛੁੱਟੀਆਂ ਹੈਗੀਆਂ ਨੇ, ਤਾਂ ਕਰਕੇ ਕਲਾਸਾਂ ਘਰੇ ਲੱਗਦੀਆਂ ਪਈਆਂ ਨੇ।
ਜੀ ਜੀ
ਤੇ ਜੇਕਰ ਹੁਣ ਸਕੂਲ ਬੱਚੇ ਨਹੀਂ ਜਾਣਗੇ ਤੇ ਫਿਰ ਮੈਡਮਾਂ ਅ, ਗੁੱਸੇ ਨਾ ਹੋਣਗੀਆਂ ਕਿ ਹਾਂ, ਬੱਚੇ ਸਕੂਲ ਕਿਉਂ ਨਹੀਂ ਆ ਰਹੇ?
ਲਾਈਟ ਨਹੀਂ ਹੈ ਤੇ
ਨੀਂਦ ਹੀ ਨਹੀਂ ਪੂਰੀ ਹੋਏਗੀ ਬੱਚਿਆਂ ਦੀ ਤੇ ਬੱਚਿਆਂ ਨੇ ਬਿਮਾਰ ਹੀ ਹੋਣਾ।
ਹੁਣ ਰੋਟੀ ਪਾਣੀ ਤੁਹਾਡਾ ਸਭ ਇੱਥੇ ਆ ਰਿਹਾ ਜੀ?
ਹਾਂਜੀ, ਸਭ ਕੁਛ ਇੱਥੇ ਆ
ਇਹ ਕਦ ਤੱਕ ਬੈਠੇ ਰਹੋਗੇ ਜੀ?
ਜਦ ਤੱਕ।
ਜਦ ਤੱਕ ਸੁਣਵਾਈ ਨਹੀਂ ਹੁੰਦੀ।
ਅੱਛਾ ਜੀ,
ਭਾਵੇਂ ਦੋ ਦਿਨ ਲੱਗਣ, ਭਾਵੇਂ ਤਿੰਨ ਦਿਨ ਲੱਗਣ।
ਠੀਕ ਹੈ ਜੀ,
ਪਹਿਲਾਂ ਅਸੀਂ ਉੱਥੇ ਪੁਲੀ ਤੇ ਬੈਠੇ ਰਹੇ ਹਾਂ, ਹੁਣ ਆਉਂਦੇ ਹਾਂ, ਹੁਣ ਆਉਂਦੇ ਹਾਂ, ਹੁਣ ਆਉਂਦੇ ਹਾਂ, ਹਾਰ ਕੇ ਕੋਈ ਵੀ ਨਹੀਂ ਆਇਆ, ਫਿਰ ਹਾਰ ਕੇ ਇੱਥੇ ਆਏ ਹਾਂ।
ਜੀ ਠੀਕ ਹੈ ਜੀ। ਦੇਖ ਸਕਦੇ ਹੋ ਵਾਰਡ ਨੰਬਰ ਸੋਲਾਂ ਦੇ ਕਹਿ ਰਹੇ ਕਿ ਤਿੰਨ ਚਾਰ ਦਿਨਾਂ ਤੋਂ ਲਾਈਟ ਨਹੀਂ ਆ ਰਹੀ, ਇਲਾਕਾ ਨਿਵਾਸੀ ਰੋਡ ਦੇ ਉੱਤੇ ਆ ਚੁੱਕੇ ਨੇ। ਗੱਲਬਾਤ ਵੀ ਕਰਾਵਾਂਗੇ ਤੁਹਾਡੀ ਹੋਰ ਭੈਣਾਂ ਨਾਲ। ਦੇ ਵਿੱਚ ਬੈਠੇ ਹੋਏ ਨੇ,
ਬਸ ਲਾਈਟ ਦਾ ਹੀ ਤੇ ਪਰੇਸ਼ਾਨੀ ਹੈ ਨਾਲ ਪਾਣੀ ਦੀ।
ਕਿੰਨਾ ਸਮਾਂ ਹੋ ਗਿਆ ਲਾਈਟ ਬੰਦ ਹੋਏ ਨੂੰ?
ਆ ਚਾਰ ਪੰਜ ਦਿਨ ਤੇ ਬਹੁਤ ਜ਼ਿਆਦਾ ਹੀ ਪਰੇਸ਼ਾਨੀ ਰਹੀ ਆ, ਬਹੁਤ ਜ਼ਿਆਦਾ।
ਤੇ ਤੁਸੀਂ ਕਿਸੇ ਨੂੰ ਕੰਪਲੇਂਟ ਵਗੈਰਾ ਕੀਤੀ?
ਹਾਂ, ਕਾਫੀ ਕੰਪਲੇਂਟ ਬੱਚੇ ਪਾਉਂਦੇ ਰਹਿੰਦੇ ਆ। ਹੁਣ ਲੇਡੀਜ਼ ਦਾ ਪ- ਪੈ ਗਿਆ ਪੰਗਾ, ਨਾ ਕੱਪੜੇ ਧੋਂਦੇ ਆ ਨਾ ਪਾਣੀ ਹੁੰਦਾ ਘਰ।
ਅੱਛਾ ਜੀ,
ਫਿਰ
ਤੇ ਜਿਹੜੇ ਤੁਹਾਡੇ ਕੌਂਸਲਰ ਉਹਨਾਂ ਉਹਨਾਂ ਵੱਲੋਂ ਕੀ ਕਿਹਾ ਜਾਂਦਾ?
ਹਾਂਜੀ, ਉਹ ਤੇ ਫਿਰ ਇਹ ਜਾਂਦੇ ਆ, ਮੈਨੂੰ ਤੇ ਇੰਨੀ ਨੌਲੇਜ ਨਹੀਂ ਹੈ, ਮੈਂ ਆਈ ਆ ਬਸ ਨਾਲ ਪਰੇਸ਼ਾਨੀ ਕਰਕੇ ਆਏ ਬਸ ਇਸ।
ਅੱਛਾ ਜੀ, ਪਰ ਅ, ਦੇਖਿਆ ਜਾ ਰਿਹਾ ਤੁਸੀਂ ਖਾਣਾ ਵੀ ਇੱਥੇ ਰੋਡ ਦੇ ਉੱਤੇ ਖਾ ਰਹੇ ਹੋ।
ਹਾਂਜੀ ਹਾਂਜੀ, ਅਸੀਂ ਗਏ ਨਹੀਂ ਆ, ਛੇ ਸੱਤ ਘੰਟੇ ਹੋ ਗਏ ਘਰ ਨਹੀਂ ਗਏ।
ਅੱਛਾ ਜੀ,
ਜਿੰਨਾ ਚਿਰ ਹੱਲ ਨਹੀਂ ਹੋਊਗਾ, ਉਨਾ ਚਿਰ ਅਸੀਂ ਘਰ ਜਾਵਾਂਗੇ ਨਹੀਂ।
ਠੀਕ ਹੈ ਜੀ। ਹਾਂਜੀ ਕਮਲ ਜੀ, ਤੁਸੀਂ ਵੀ ਇੱਥੇ ਬੈਠੇ ਹੋ ਚੌਂਕ ਦੇ ਵਿੱਚ, ਕੀ ਮਾਮਲਾ ਸਾਰਾ ਜੀ?
ਮਾਮਲਾ ਇਹ ਹੈ ਜੀ, ਮੁਹੱਲਾ ਬੀਕੇ ਕਲੋਨੀ ਸੋਲਾਂ ਨੰਬਰ ਵਾਰਡ, ਐਮਐਲਏ ਸਾਹਿਬ ਦਾ ਆਪਣਾ ਵਾਰਡ ਹੈ, ਉਹਨਾਂ ਦਾ ਪੀਏ ਉੱਥੋਂ ਕੌਂਸਲਰ ਹੈ।
ਜੀ ਜੀ ਜੀ
ਵੀਰ ਜੀ, ਉਹ ਨਹੀਂ ਉਹਨਾਂ ਨੂੰ ਪੁੱਛਣ ਆ ਰਿਹਾ ਉੱਥੇ। ਸਾਢੇ ਤਿੰਨ ਚਾਰ ਸਾਲ ਸਰਕਾਰ ਬਣੀ ਨੂੰ ਹੋ ਗਈ, ਸੱਤ ਸੱਤ ਮਹੀਨੇ ਅੱਠ ਅੱਠ ਮਹੀਨੇ ਕੌਂਸਲਰ ਬਣਿਆ ਨੂੰ ਹੋ ਗਏ।
ਜੀ
ਉੱਥੇ ਦੋ ਦੋ ਦਿਨ ਚਾਰ ਚਾਰ ਦਿਨ ਵੀਰ ਜੀ ਲਾਈਟ ਨਹੀਂ ਆ ਰਹੀ।
ਜੀ
ਐਮਐਲਏ ਸਾਹਿਬ ਦਾ ਆਪਣਾ ਵਾਰਡ ਹੋਵੇ ਤੇ ਉੱਥੇ ਲਾਈਟ ਨਾ ਹੋਵੇ।
ਜੀ ਜੀ
ਸਾਡੇ ਵਾਰਡਾਂ ਵਿੱਚ ਤਾਂ ਉਹਨਾਂ ਨੇ ਆਪਣੇ ਜਿਹੜੇ ਚੇਲੇ ਲਾਏ ਹੋਏ ਆ, ਵੀ ਭਾਈ ਮੇਰਾ ਚੇਲਾ ਕੰਮ ਕਰਾਊਗਾ, ਪਰ ਜਿੱਥੇ ਐਮਐਲਏ ਸਾਹਿਬ ਤੁਹਾਡਾ ਆਪਣਾ ਕੌਂਸਲਰ ਹੈ, ਉੱਥੇ ਤਾਂ ਤੁਹਾਡਾ ਕੌਂਸਲਰ ਪੁੱਛਣ ਨਹੀਂ ਜਾਂਦਾ।
ਜੀ ਜੀ
ਅਸੀਂ ਐਕਸੀਅਨ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਰਿਕੁਐਸਟ ਕਰਕੇ ਤਾਰ ਮੰਗਵਾਈ ਔਰ ਉਹਨਾਂ ਨੇ ਤਾਰ ਰਸਤੇ ਵਿੱਚ ਰੁਕਵਾਤੀ ਵੀ ਭਾਈ ਮੇਰਾ ਕੌਂਸਲਰ ਆਊਗਾ ਤੇ ਤਾਰ ਲੋਕਾਂ ਨੂੰ ਦਊਗਾ।
ਜੀ। ਤਾਰ ਰੋਕਣ ਦਾ ਮਤਲਬ ਕੀ ਜੀ?
ਤਾਰ ਰੋਕਣ ਦਾ ਮਤਲਬ ਵੀ ਮੇ- ਮਤਲਬ ਅਕਾਲੀ ਦਲ ਦਾ ਜਾਂ ਕਾਂਗਰਸ ਦੇ ਜਾਂ ਸਾਰੇ ਭਾਈਚਾਰਾ ਜਿਹੜਾ ਖੜਾ ਆ ਵੀ ਇਹ ਲੋਕਾਂ ਨੂੰ ਤਾਰ ਨਾ ਦੇ ਸਕੇ, ਇਹ ਜਿਹੜੀ ਤਾਰ ਆ ਸਾਡਾ ਕੌਂਸਲਰ ਆ ਕੇ ਉੱਥੇ ਦਵੇ। ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ ਦੱਬ ਕੇ। ਔਰ ਮੈਂ ਬੇਨਤੀ ਕਰੂੰਗਾ ਲੋਕਾਂ ਨੂੰ ਵੀ, ਆਵਾਮ ਨੂੰ ਵੀ, ਵੀ ਜਿਵੇਂ ਇਹ ਪਰੇਸ਼ਾਨ ਕਰਦੇ ਪਏ ਆ, ਦੋ ਹਜ਼ਾਰ ਬਾਈ 'ਚ ਜਿਹੜੀ ਗਲਤੀ ਕੀਤੀ ਆ ਦੋ ਹਜ਼ਾਰ ਸਤਾਈ 'ਚ ਨਾ ਕਰਿਓ।
ਅੱਛਾ ਜੀ। ਜੀ ਜੀ
ਆ ਦੇਖ ਲਓ, ਕੌਂਸਲਰਾਂ ਨੂੰ ਵੀ ਰੋਡ ਦੇ ਉੱਤੇ ਰੋਟੀ ਖਾਣ ਤੇ ਮਜਬੂਰ ਕੀਤਾ ਹੋਇਆ ਇਹਨਾਂ ਨੇ, ਤੇ ਆਮ ਜਨਤਾ ਦਾ ਵਿਚਾਰਿਆਂ ਦਾ ਕੀ ਹਾਲ ਆ। ਦੇਖੋ, ਛੋਟੇ ਛੋਟੇ ਬੱਚੇ ਰੋਡ ਦੇ ਉੱਤੇ ਖੜੇ ਆ।
ਜੀ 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 ਜੀ। ਇਹ ਕਿੰਨੇ ਲੰਮੇ ਸਮੇਂ ਸਮੇਂ ਤੱਕ ਧਰਨਾ ਲੱਗਾ?
ਸਵੇ ਅਸੀਂ ਸ- ਦੁਪਹਿਰ ਦੇ ਦੋ ਵਜੇ ਦੇ ਬੈਠੇ ਆ ਜੀ, ਕੋਈ ਪੁੱਛਣ ਨਹੀਂ ਆਇਆ।
ਅੱਛਾ ਜੀ।
ਹੁਣ ਪੁਲਿਸ ਪ੍ਰਸ਼ਾਸਨ ਭੇਜਤਾ ਜੀ, ਧਰਨਾ ਚੱਕੋ ਨਹੀਂ ਤਾਂ ਪਰਚੇ ਦੇਵਾਂਗੇ।
ਓਕੇ।
ਅਸੀਂ ਉਹਨਾਂ ਨੂੰ ਕਿਹਾ ਜੀ ਤੁਸੀਂ ਜਿੰਨੇ ਪਰਚੇ ਦੇਣੇ ਆ ਦੇ ਦਿਓ, ਕੋਈ ਦਿੱਕਤ ਨਹੀਂ।
ਅਸੀਂ ਨਾਲ ਆ ਜੀ।
ਸਾਰਾ ਮਹੱਲਾ ਮੇਰੇ ਨਾਲ ਖੜਾ ਹੋ, ਕਹਿੰਦਾ ਜੀ ਪਰਚਾ ਦਿਓਗੇ ਸਾਰੇ ਮਹੱਲੇ ਦੇ ਦਿਓਗੇ, ਇਕੱਲੇ ਤੁਹਾਡੇ ਤੇ ਨਹੀਂ ਹੋਣ ਦਿੰਦੇ। ਜਿਹੜੀ ਰੋਡ ਜਾਮ ਕੀਤੀ ਹੈ ਇਹ ਤੁਸੀਂ ਧੱਕੇ ਨਾਲ ਕੀਤੀ ਹੈ, ਨਹੀਂ ਹਟੋਗੇ ਤਾਂ ਤੁਹਾਡੇ ਤੇ ਐਫ ਆਈ ਆਰ ਦੇਵਾਂਗੇ। ਰਣਧੀਰ ਸਿੰਘ ਜੀ ਏਐਸਆਈ ਦੀ ਜ਼ੁਬਾਨੀ ਹੈ। ਮੈਂ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰ ਦਵਾਂ ਵੀ ਐਮਐਲਏ ਸਾਹਿਬ, ਤੁਹਾਡੀ ਸਰਕਾਰ ਧਰਨਿਆਂ ਚੋਂ ਹੀ ਨਿਕਲੀ ਸੀ ਦਿੱਲੀ ਚੋਂ, ਤੇ ਪੰਜਾਬ ਦੇ ਧਰਨਿਆਂ 'ਚ ਹੀ ਸਿਮਟ ਜਾਣੀ ਹੈ ਇਹ।
ਜੀ ਜੀ ਜੀ। ਚਲੋ ਠੀਕ ਹੈ, ਹੋਰ ਵੀ ਬਾਈ ਜੀ ਖੜੇ। ਹਾਂ ਜੀ ਬਾਈ, ਕੀ ਮਾਮਲਾ ਸਾਰਾ ਜੀ?
ਲਾਈਟ ਨੂੰ ਲੈ ਕੇ ਦਿੱਕਤ ਆ ਵੀਰੇ, ਚਾਰ ਦਿਨ ਹੋ ਗਏ, ਬਹੁਤ ਪਰੇਸ਼ਾਨ ਆ,
ਅੱਛਾ ਜੀ। ਚਾਰ ਦਿਨਾਂ ਤੋਂ ਕੋਈ ਇੱਥੇ ਆਇਆ ਨਹੀਂ?
ਕੋਈ ਸੁਣਵਾਈ ਨਹੀਂ ਹੈ ਭਾਜੀ।
ਜੀ ਜੀ
ਅੱਜ ਜੇ ਰੋਡ ਤੇ ਨਿਕਲੇ ਆ ਤਾਂ ਵਾਇਰ ਆਈ ਹੈ, ਡੇਢ ਸੌ ਫੁੱਟ ਵਾਇਰ ਚਾਹੀਦੀ, ਡੇਢ ਸੌ ਮੀਟਰ, ਤੇ ਆਈ ਕਿੰਨੀ ਹੈ?
ਜੀ ਜੀ।
ਵੀਹ ਮੀਟਰ ਆਈ ਹੈ। ਕੀ ਅਸੀਂ ਉਹਨੂੰ ਉੱਪਰ ਲੈ ਕੇ ਮਰ ਜਾਈਏ?
ਬਸ।
ਭਾਜੀ ਇਸ ਗੱਲ ਦਾ ਜਵਾਬ ਦਿਓ ਕਿ ਕੌਂਸਲਰ ਸਾਹਿਬ ਸਾਡੇ ਕੋਲ ਚੱਲ ਕੇ ਨਹੀਂ ਆ ਸਕਦੇ?
ਬਿਲਕੁਲ ਆ ਸਕਦੇ।
ਉਦੋਂ ਤਾਂ ਵੋਟਾਂ ਮੰਗਣ ਨੂੰ ਤਾਂ ਝੋਲੀ ਅੱਡ ਕੇ ਸਾਨੂੰ ਕਹਿੰਦੇ ਵੋਟ ਪਾਓ ਜੀ, ਵੋਟ ਪਾਓ।
ਜੀ ਜੀ ਜੀ।
ਅਸੀਂ ਉਦੋਂ ਵੋਟ ਪਾ ਕੇ ਕੀ ਗਲਤੀ ਕਰ ਲਈ ਜੀ ਉਹਨਾਂ ਨੂੰ?
ਨਹੀਂ, ਉਸ ਤਰ੍ਹਾਂ ਤਾਂ ਜਿਹੜੇ ਕੌਂਸਲਰ ਸਾਹਿਬ ਆ ਜਗ੍ਹਾ ਜਗ੍ਹਾ ਲਾਈਵ ਹੋ ਜਾਂਦੇ ਉਹ।
ਭਾਜੀ ਉੱਥੇ ਤਾਰ ਦੇ ਕੋਲ ਉਹ ਵੀ ਪ੍ਰੈਜ਼ੈਂਟ ਹੋ ਗਏ, ਲਾਈਵ ਹੋ ਰਹੇ, ਉਹ ਕਾਹਦਾ ਲਾਈਵ ਹੈ? ਵਾਇਰ ਕਿਤੇ ਕਰਕੇ ਆਈ ਹੈ?
ਜੀ ਜੀ
ਅਸੀਂ ਰੋਡਾਂ ਤੇ ਬੈਠੇ ਆ ਤਾਂ ਤਾਰ ਆਈ ਹੈ ਨਾ।
ਜੀ
ਐਕਸ਼ਨ ਸਾਹਿਬ ਨੂੰ ਲਿਆਓ, ਜਈ ਸਾਹਿਬ ਨੂੰ ਲਿਆਓ, ਪੁੱਛੋ ਕਿੰਨਾ ਕਰਕੇ ਤਾਰ ਆਈ ਹੈ।
ਜੀ ਜੀ।
ਕੀ ਜਾ ਕੇ ਬਾਅਦ ਚ ਲਾਈਵ ਪਾਉਂਦੇ ਪਏ ਆ, ਆਹ ਤਾਰ ਆ ਗਈ ਜੀ, ਤਾਰ ਸਮੇਟ ਲਓ ਮਹੱਲੇ ਵਾਲੇ। ਕੀ ਅਸੀਂ ਫੁੱਦੂ ਬੈਠੇ ਆ ਜੀ?
ਹੂੰ ਹੂੰ
ਸਾਡੇ ਸਾਡੇ ਛੋਟੇ ਛੋਟੇ ਬੱਚੇ ਰੋਡ ਤੇ ਬੈਠੇ ਆ, ਜਨਾਨੀਆਂ ਸਾਡੀਆਂ ਬੈਠੀਆਂ, ਮਾਵਾਂ ਭੈਣਾਂ ਸਾਡੀਆਂ ਬੈਠੀਆਂ, ਕੀ ਅਸੀਂ ਹੁਣ ਰੋਡਾਂ ਤੇ ਆ ਜਾਈਏ?
ਜੀ ਜੀ ਜੀ
ਭਾਜੀ ਡੇਢ ਮਹੀਨਾ ਐਲਈਡੀ ਲੈ ਕੇ ਆਇਆ ਪਹਿਲਾਂ ਨਵੀਂ ਪੰਜਾਹ ਹਜ਼ਾਰ ਰੁਪਏ ਦੀ, ਉਹਦੀ ਐਮ ਆਈ ਭਰਦਾ ਪਿਆ, ਸਵੇਰੇ ਸਾੜ ਕੇ ਬੈਠਾ।
ਜੀ ਜੀ। ਓਕੇ।
ਕੀ ਮੈਂ ਦੱਸੋ ਗੁਨਾਹ ਕਰ ਲਿਆ ਜੀ?
ਹੂੰ ਹੂੰ ਹੂੰ।
ਇੱਕ ਬਿਜਲੀ ਬਿੱਲ ਦੇ ਰਿਹਾ।
ਜੀ ਜੀ
ਫਿਰ ਤਾਂ ਇੱਦਾਂ ਕਰਦੇ ਆ, ਜਿਹੜਾ ਕਹਿੰਦੇ ਪਰਚਾ ਪਾਣਾ ਜੀ, ਘਰਾਂ ਨੂੰ ਲਾਉਂਦੇ ਹਾਂ ਤਾਲਾ, ਚਾਬੀ ਫੜਾਉਂਦੇ ਹਾਂ ਗੌਰਮੈਂਟ ਨੂੰ, ਬਿਠਾਓ ਜੇਲ੍ਹ 'ਚ ਜਿੱਥੇ ਬਿਠਾਉਣਾ ਜੀ। ਜਿੱਥੇ ਸਾਡਾ ਕਮਲ ਵੀਰਾ ਬੈਠੇਗਾ ਅਸੀਂ ਨਾਲ ਬੈਠਾਂਗੇ। ਤੇ ਖੜਨਾ ਆਪਣੇ ਅਪੀਲ ਕਰਨੇ ਗੁਨਾਹ ਹੋ ਗਿਆ ਜੀ।
ਜੀ ਜੀ
ਫਿਰ ਤਾਂ ਹੁਣ ਜਿਹੜੇ ਮੁਲਾਜ਼ਮ ਆਏ ਕਹਿੰਦੇ ਪਰਚਾ ਦਿੰਦੇ ਆ ਜੀ, ਚੱਲ ਪੂਰੇ ਮਹੱਲੇ ਦੇ ਦਿਓ ਪਰਚਾ, ਘਰਾਂ ਨੂੰ ਤਾਲੇ ਲਾਉਂਦੇ ਆ, ਬਹਿ ਜਾਂਦੇ ਜੇਲ੍ਹਾਂ 'ਚ, ਬਿਠਾਓ, ਰੋਟੀ ਖਵਾਓ, ਨਾਲੇ ਫ੍ਰੀ ਦੀ ਰੋਟੀ ਖਾਵਾਂਗੇ। ਇੱਥੇ ਤਾਂ ਅਸੀਂ ਮਿਹਨਤਾਂ ਕਰਦੇ ਮਰ ਜਾਂਦੇ ਆ, ਪਹਿਲਾਂ ਤੁਹਾਨੂੰ ਬਿਜਲੀ ਬਿੱਲ ਦਈਏ, ਫਿਰ ਤੁਹਾਡੀਆਂ ਰਾਤ ਨੂੰ ਮਿੰਨਤਾਂ ਕਰੀਏ।
ਜੀ ਜੀ ਜੀ।
ਇਹੋ ਜਿਹਾ ਸਾਨੂੰ ਛੇ ਸੌ ਯੂਨਿਟ ਫ੍ਰੀ ਨਹੀਂ ਚਾਹੀਦਾ।
ਸਾਨੂੰ ਨਹੀਂ ਚਾਹੀਦਾ ਭਾਜੀ ਛੇ ਸੌ ਯੂਨਿਟ ਫ੍ਰੀ।
ਭਗਵੰਤ ਮਾਨ ਸਾਹਿਬ, ਸਾਨੂੰ ਇਹੋ ਜਿਹਾ ਛੇ ਸੌ ਯੂਨਿਟ ਫ੍ਰੀ ਨਹੀਂ ਚਾਹੀਦਾ ਜਿਹੜਾ ਸਾਨੂੰ ਰੋਡ ਤੇ ਬੈਠਣ ਲਈ ਮਜਬੂਰ ਕਰ ਦੇਵੇ।
ਉਹਨੂੰ ਕਹਾ ਬਿੱਲ ਦੇ ਲਾ ਭਰਾਵਾ।
ਫ੍ਰੀ ਨਹੀਂ ਸਾਨੂੰ ਚਾਹੀਦੀ, ਸਾਨੂੰ ਬਿਜਲੀ ਚੌਵੀ ਘੰਟੇ ਚਾਹੀਦੀ ਆ।
ਸਾਨੂੰ ਚੌਵੀ ਘੰਟੇ ਪ੍ਰੋਬਲਮ ਚਾਹੀਦੀ ਬਿਜਲੀ।
ਸਾਨੂੰ ਫ੍ਰੀ ਨਹੀਂ ਚਾਹੀਦੀ, ਸਾਨੂੰ ਚੌਵੀ ਘੰਟੇ ਚਾਹੀਦੀ ਹੈ ਬਿਜਲੀ ਔਰ ਨੀਡ ਹੈ ਸਾਡੀ। ਦੇਖੋ, ਛੋਟੇ ਛੋਟੇ ਘਰਾਂ 'ਚ ਬੱਚੇ ਨੇ, ਬੱਚਿਆਂ ਨੇ ਪੜ੍ਹਨਾ ਵੀ ਹੈ।
ਮੇਰੇ ਬੇਟੇ ਨੂੰ ਇੱਕ ਤੋਂ ਦੋ ਬੁਖਾਰ ਆ, ਮੈਂ ਰੋਡ ਤੇ ਖੜਾ।
ਸਕੂਲ ਸਕੂਲ ਤੁਸੀਂ ਬੰਦ ਕਰਾਤੇ ਆ, ਆਨਲਾਈਨ ਕਲਾਸਾਂ ਚਾਲੂ ਕਰਾਤੀਆਂ, ਲੋਕਾਂ ਦੇ ਮੋਬਾਈਲ ਨਹੀਂ ਚਾਰਜ ਹੋ ਰਹੇ, ਲੋਕਾਂ ਦੀਆਂ ਟੈਂਕੀਆਂ 'ਚ ਪਾਣੀ ਹੈ ਨਹੀਂ ਗੇ, ਲੋਕ ਬਾਥਰੂਮ ਲੈਟਰਿਨ ਤੋਂ ਔਖੇ ਹੋਏ ਪਏ ਆ। ਬੇਨਤੀ ਆ, ਇੰਨਾ ਤੰਗ ਨਾ ਕਰੋ, ਇੰਨਾ ਤੰਗ ਨਾ ਕਰੋ।
ਘਰ ਜਾ ਕੇ ਦੇਖੋ ਵੀਰੇ, ਧੋਣ ਵਾਲੇ ਭਾਂਡੇ ਕਿੰਨੇ ਪਏ ਆ, ਭਾਂਡਿਆਂ ਚੋਂ ਵੀ ਸਮੈਲ ਆ ਰਹੀ ਆ।
ਤੁਹਾਡੀ ਤੁਹਾਡੀ ਸਰਕਾਰ, ਤੁਹਾਡੇ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ। ਤੇ ਵੀਰ ਜੀ, ਇਹ ਤੁਹਾਡੇ ਤੇ ਚੱਲਣਾ ਆ। ਪਿੰਡਾਂ 'ਚ ਸ਼ੁਰੂ ਹੋ ਗਿਆ ਤੇ ਸ਼ਹਿਰਾਂ ਦੀ ਹੁਣ ਵਾਰੀ ਹੈ। ਨਹੀਂ ਤਾਂ ਡੇਢ ਸਾਲ ਬੰਦਿਆਂ ਵਾਂਗੂ ਕੰਮ ਕਰ ਲਓ, ਨਹੀਂ ਤਾਂ ਲੋਕ ਤਿਆਰ ਬਰ ਤਿਆਰ ਬੈਠੇ ਆ ਵੀਰ।
ਸਭ ਤੋਂ ਵੱਡੀ ਗੱਲ ਹੈ, ਗਰਮੀ ਦਾ ਮੌਸਮ ਹੈ, ਪਾਣੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ। ਜੇ ਪਾਣੀ ਨਾ ਆਇਆ ਫਿਰ ਲੋਕੀ ਕੀ ਕਰਨਗੇ?
ਇਸੇ ਕਰਕੇ ਤਾਂ ਵੀਰ ਜੀ ਰੋਡ ਦੇ ਉੱਤੇ ਬੈਠੇ ਆ ਵੀ ਪਾਣੀ ਦੀ ਕਿੱਲਤ, ਲੜਾਈ ਲਾਈਟ ਤੋਂ ਬਿਨਾ ਪਾਣੀ ਨਹੀਂ ਆਣਾ, ਤੇ ਜੇ ਪਾਣੀ ਨਹੀਂ ਹੋਊਗਾ ਘਰ ਦੇ ਵਿੱਚ ਤੇ ਘਰ ਦੇ ਵਿੱਚ ਰਹਿ ਕੇ ਵੀ ਕੀ ਕਰਨਾ? ਘਰੇ ਵੀ ਬੈਠੇ ਆ, ਰੋਡ ਤੇ ਵੀ ਬੈਠੇ ਆ, ਨਾ ਪਾਣੀ ਆ ਨਾ ਲਾਈਟ ਆ, ਦੋਨੇ ਚੀਜ਼ਾਂ ਹੋਣਗੀਆਂ ਤੇ ਘਰੇ ਜਾਵਾਂਗੇ, ਨਹੀਂ ਤਾਂ ਇੱਥੇ ਬੈਠੇ ਆ।
ਆਹ ਦੇਖ ਸਕਦੇ ਹੋ, ਸਾਡੀਆਂ ਭੈਣਾਂ ਬੀਬੀਆਂ ਬੈਠੀਆਂ ਰੋਡ ਦੇ ਉੱਪਰ ਹੀ ਖਾਣਾ ਖਾ ਰਹੀਆਂ ਵਾ। ਕਦ ਕਦ ਤੱਕ ਧਰਨਾ ਜਾਰੀ ਰਹੂਗਾ?
ਜਦੋਂ ਤੱਕ ਕੋਈ ਸੁਣਵਾਈ ਨਹੀਂ ਹੁੰਦੀ ਸਾਡੀ, ਉਦੋਂ ਤੱਕ ਧਰਨਾ ਜਾਰੀ ਹੈ ਜੀ।
ਜਿਹੜੇ ਤੁਹਾਡੇ ਕੌਂਸਲਰ ਹੈ, ਉਹਨਾਂ ਨੂੰ ਕੋਈ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਉਹ ਕਹਿੰਦੇ ਉਹ ਕਹਿੰਦੇ ਜੀ ਅਸੀਂ ਸਵੇਰੇ ਕਰਾਵਾਂਗੇ ਜੀ।
ਸਵੇਰੇ?
ਹਾਂਜੀ, ਹੁਣ ਅਸੀਂ ਕਿੱਥੇ ਜਾਈਏ?
ਨਹੀਂ, ਇੱਥੇ ਤੇ ਇੱਕ ਘੰਟਾ ਲਾਈਟ ਬੰਦ ਹੋ ਜਾਏ ਮੁਸ਼ਕਲ ਹੋ ਜਾਂਦੀ ਹੈ।
ਇੱਥੇ ਜੀ ਆਂਦੀ ਹੈ, ਪੰਜ ਮਿੰਟ ਲਾਈਟ ਆਂਦੀ ਹੈ, ਪੰਜ ਮਿੰਟ ਬਾਅਦ ਫੇਰ ਲਾਈਟ ਚਲੀ ਜਾਂਦੀ ਹੈ।
ਜੀ।
ਟਰਾਂਸਫਾਰਮਰ ਤੋਂ ਅ, ਥਮਲਾ ਪੈਣ ਵਾਲੀਆਂ ਨੇ ਜਾਂ ਕੋਈ ਸਮਾਨ ਪੈਣ ਵਾਲਾ, ਉਹ ਸਮਾਨ ਪ੍ਰੋਵਾਈਡ ਹੀ ਨਹੀਂ ਹੁੰਦਾ ਪਿਆ। ਇਹ ਚਾਰ ਮਹੀਨੇ ਹੋ ਗਏ ਆ ਇਹ ਵਾਲੀ ਗੱਲ ਨੂੰ।
ਦੇਖੋ, ਜਿਹੜੇ ਕੌਂਸਲਰ ਸਾਹਿਬ ਆ, ਜਿਹੜੇ ਐਮਐਲਏ ਆ, ਉਹਨਾਂ ਦੇ ਖਾਸ ਆ, ਉਹ ਫਿਰ ਉਹ ਨਹੀਂ ਕੰਮ ਕਰਾ ਰਹੇ, ਆਮ ਬੰਦੇ ਦਾ ਕੀ ਹਾਲ ਹੋਊਗਾ ਜੀ?
ਦੇਖ ਲਓ, ਤੁਹਾਡੇ ਸਾਹਮਣੇ ਆ ਬੱਚੇ ਬੈਠੇ ਆ ਨਿੱਕੇ ਨਿੱਕੇ, ਦੇਖ ਲਓ, ਲੇਡੀਜ਼ ਬੈਠੀਆਂ ਵਾ ਘਰ ਦੀਆਂ, ਘਰ ਛੋੜ ਕੇ ਇੱਥੇ ਆਈਆਂ ਹੋਈਆਂ ਨੇ, ਤੇ ਤੁਹਾਡੇ ਸਾਹਮਣੇ ਆ ਵੀ ਇਹ ਦੇਖ- ਜੇ ਕੰਮ ਹੁੰਦਾ ਪਿਆ ਵਾ ਤਾਂ ਤੁਸੀਂ ਦੇਖ ਲਓ।
ਜੀ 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 ਜੀ
ਬੰ- ਆਮ ਆਦਮੀ ਦੀ ਸਰਕਾਰ ਹੈ, ਇਹ ਆਮ ਜਨਤਾ ਹੀ ਹੈ ਜਿਹੜੀ ਬੈਠੀ ਹੈ।
ਜੀ ਜੀ
ਜੇ ਪਰਿਵਾਰ ਹੈ ਨਾ ਜਿਹੜੇ ਰੋਡਾਂ ਤੇ ਬੈਠੇ ਹੋਏ ਆ, ਕਹਿੰਦੇ ਸਾਡਾ ਪਰਿਵਾਰ ਹੈ, ਪਰਿਵਾਰ ਦੇ ਵਿੱਚ ਆ ਕੇ ਸਾਡੇ ਦੁੱਖ ਸ਼ਾਮਲ।
ਜਿਹੜੇ ਰੋਡਾਂ ਤੇ ਬੈਠੇ ਹੋਏ, ਮਤਲਬ ਕਹਿਣ ਦਾ ਭਾਵ ਜੀ ਅੱਜ ਸਾਰੀ ਰਾਤ ਲਾਈਟ ਆਈ ਤੇ ਸਾਰੀ ਰਾਤ
ਬੈਠਾਂਗੇ।
ਬੈਠਾਂਗੇ ਜੀ, ਬੈਠੇ ਆ ਜੀ, ਬੈਠੇ ਆ, ਬੱਚੇ ਲੈ ਕੇ ਬੈਠੇ ਆ ਜੀ, ਜ਼ਰੂਰ ਬੈਠਾਂਗੇ।
ਇੱਥੇ ਬੈਠੋ। ਚਲੋ, ਇਹ ਸਾਨੂੰ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਰੋਡ ਤੇ ਧਰਨਾ ਲੱਗਿਆ ਅੱਜ, ਰਾਤ ਦਾ ਸਮਾਂ ਹੈ?
ਹਾਂਜੀ, ਧਰਨਾ ਤਾਂ ਕਾਫੀ ਟਾਈਮ ਦਾ ਲੱਗਾ ਜੀ।
ਹਾਂਜੀ
ਇਹ ਤਾਂ ਗੱਲ ਕੀ, ਇਹਨਾਂ ਦੀ ਬੱਤੀ ਨਹੀਂ ਆ ਰਹੀ।
ਜੀ ਜੀ
ਇਹ ਕੌਂਸਲ ਸਾਹਿਬ ਕੋਲ ਵੀ ਗਏ, ਕਹਿੰਦੇ ਅਸੀਂ ਗਏ ਆ।
ਜੀ।
ਇਹ ਕਹਿੰਦੇ ਐਮਐਲਏ ਸਾਹਿਬ ਕੋਲ ਵੀ ਗਏ ਆ, ਕਹਿੰਦੇ ਸਾਡੀ ਸੁਣਵਾਈ ਨਹੀਂ ਹੋਣੀ, ਤਾਂ ਅਸੀਂ ਧਰਨਾ ਲਾਇਆ।
ਜੀ। ਤੁਸੀਂ ਮੌਕੇ ਤੇ ਪਹੁੰਚੋ, ਕਿਸ ਤਰ੍ਹਾਂ ਦੇਖਦੇ ਹੋ ਜੀ, ਧਰਨਾ ਜਾਇਜ਼ ਹੈ ਕਿ ਨਾਜਾਇਜ਼ ਹੈ?
ਦੇਖੋ ਜੀ, ਇੱਕ ਪਾਸੇ ਕਹਿਣ ਡਿਆ ਵੀ ਬੱਤੀ ਆ ਗਈ ਆ।
ਪਰ ਉਹ ਕਹਿ ਰਹੇ ਬੱਤੀ ਆ ਨਹੀਂ, ਆਈ ਨਹੀਂ।
ਆਹ ਕਹਿੰਦੇ ਉਹ ਸਾਡੇ ਕੋਲ ਦੂਜਾ ਬੰਦਾ ਵੀ ਆਇਆ ਸੀ ਆਪਣੇ ਬਿਜਲੀ ਬੋਰਡ ਦਾ, ਕਹਿੰਦਾ ਵੀ ਕੁਛ ਬੰਦਿਆਂ ਦੇ ਬੱਤੀ ਆਈ ਆ, ਕੁਛ ਅਸੀਂ ਸਵੇਰੇ ਤਾਰ ਪਾਵਾਂਗੇ।
ਅੱਛਾ, ਸਵੇਰੇ ਪਾਵਾਂਗੇ।
ਹਾਂ ਬਸ।
ਪਰ ਲੋਕ ਕਹਿ ਰਹੇ ਕਿ ਚੌਵੀ ਘੰਟੇ ਕੱਢਣਾ ਬਹੁਤ ਔਖੇ ਹੁੰਦੇ ਆ, ਚਾਰ ਦਿਨਾਂ ਤੋਂ ਲਾਈਟ ਬੰਦ ਪਈ ਹੈ।
ਹਾਂ ਹਾਂਜੀ ਹਾਂਜੀ, ਇਹ ਵੀ ਕਿਹਾ ਇਹਨਾਂ ਨੇ ਚਾਰ ਦਿਨ ਤੋਂ ਲਾਈਟ, ਚਾਰ ਪੰਜ ਦਿਨ ਹੋ ਗਏ ਲਾਈਟ ਬੰਦ ਆ, ਨਾ ਪਾਣੀ ਆ ਰਿਹਾ।
ਬੰਦ ਹੈ ਚਾਰ ਦਿਨ।
ਉਹਨਾਂ ਡਿਊਟੀ ਅਫਸਰ ਆ ਕੇ ਕਾਰਵਾਈ ਕਰਨਗੇ, ਜੋ ਵੀ ਇਹਨਾਂ ਨੂੰ ਸਮਝਾਉਣਗੇ। ਆਏ ਆ ਡਿਊਟੀ ਅਫਸਰ।
ਠੀਕ ਹੈ ਜੀ।
ਇਹ ਦੇਖ ਸਕਦੇ ਹੋ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ। ਸਰ, ਪੱਤਰਕਾਰ ਗੱਲ ਕਰ ਰਿਹਾ ਚੈਨਲ Desh Duniya ਤੋਂ ਜੀ।
ਹਾਂਜੀ ਹਾਂਜੀ ਭਾਜੀ, ਬੋਲੋ ਜੀ।
ਅਹ ਸਰ, ਇਹ ਇੱਥੇ ਧਰਨਾ ਲੱਗਾ ਹੈ ਕੰਡੇ ਦੇ ਅੱਗੇ।
ਅੱਛਾ ਜੀ।
ਤੇ ਇਲਾਕਾ ਨਿਵਾਸੀ ਇੱਥੇ ਇਕੱਠੇ ਹੋਏ ਆ, ਕਹਿੰਦੇ ਚਾਰ ਦਿਨਾਂ ਤੋਂ ਸਾਡੀ ਲਾਈਟ ਨਹੀਂ ਆ ਰਹੀ।
ਚਾਰ ਦਿਨਾਂ ਤੋਂ ਲਾਈਟ ਨਹੀਂ, ਲਾਈਟ ਆ ਜਾਂਦੀ ਸੀ, ਚਲੀ ਜਾਂਦੀ ਸੀਗੀ। ਐਕਚੁਅਲੀ ਇਹਨਾਂ ਦੀ ਲਾਈਟ ਦੀ ਦੋ ਤਿੰਨ ਦਿਨਾਂ ਚੋਂ ਪ੍ਰੋਬਲਮ ਸੀਗੀ, ਠੀਕ ਹੈ, ਇਹਨਾਂ ਦੇ ਤਾਰ ਤੂਰ ਪੈਣ ਵਾਲੀ ਸੀ, ਉਹ ਹੋ ਗਿਆ ਹੈ, ਸਾਰਾ ਕੁਝ ਹੋ ਗਿਆ ਹੈ।
ਜੀ। ਜੀ। ਓਕੇ।
ਔਰ ਬਰਸਾਤਾਂ ਕਰਕੇ ਇਹਦੀ ਪ੍ਰੋਬਲਮ ਆਈ ਹੈ ਜੀ। ਠੀਕ ਹੈ।
ਸਰ, ਉਹ ਕਹਿ- ਉਹ ਕਹਿ ਰਹੇ ਕਿ ਗਰਮੀ ਦਾ ਮੌਸਮ ਹੈ, ਬੱਚੇ ਪਰੇਸ਼ਾਨ ਹੋ ਰਹੇ, ਚਾਰ ਦਿਨ।
ਪਰ ਹੁਣ ਤਾਂ ਹੁਣ ਤਾਂ ਛੇ ਵਜੇ ਦੀ ਲਾਈਟ ਆਈ ਹੋਈ ਹੈ।
ਛੇ ਵਜੇ ਆਈ ਹੋਈ ਲਾਈਟ?
ਹਾਂ ਬਿਲਕੁਲ ਜੀ, ਛੇ ਵਜੇ ਦੀ ਲਾਈਟ ਹੈਗੀ ਹੈ ਜੀ। ਇਹ ਕੀ ਹੈ, ਇਹ ਕੁਝ ਰਾਜਨੀਤੀ ਬੰਦੇ ਹੈਗੇ ਆ ਜੋ ਕਿ ਅਹ, ਰਾਜਨੀਤੀ ਕਰ ਰਹੇ ਆ।
ਜੀ ਜੀ।
ਦੇਖੋ, ਮੇਰਾ ਇਹ ਪਰਿਵਾਰ ਹੈ, ਠੀਕ ਹੈ, ਜਿੰਨੇ ਏਰੀਆ ਦੇ ਮੇਰਾ ਪਰਿਵਾਰ ਹੈ, ਮੈਂ ਇਹਨਾਂ ਦੀ ਪੰਜ ਸਾਲ ਸੇਵਾ ਕਰਨੀ ਹੀ ਕਰਨੀ ਹੈ।
ਜੀ ਜੀ।
ਇਹਨਾਂ ਨੇ ਮੈਨੂੰ ਜਿਤਾਇਆ ਵਾ, ਠੀਕ ਹੈ, ਔਰ ਮੈਂ ਇਸ ਚੀਜ਼ ਦਾ ਵੀ ਆਸ਼ਵਾਸਨ ਦੇ ਜਾਂਦਾ, ਪਹਿਲਾਂ ਹੀ ਮੈਨੂੰ ਪ੍ਰੈਸ਼ਰ, ਇਹ ਤਾਂ ਹੁਣ ਅਹ, ਉਹਨਾਂ ਦੀ ਉਹਦੇ ਚ ਆ ਕੇ ਇਹ ਮਤਲਬ ਜਿੱਦ ਕਰਕੇ ਬੈਠੇ ਨੇ ਜੀ।
ਜੀ ਜੀ। ਜੀ ਜੀ।
ਚਲੋ ਇਹ ਤਾਂ ਸਵੇਰੇ ਜੂਗਾ, ਰਾਤ ਨੂੰ ਤਾਂ ਇਸ ਚੀਜ਼ ਦਾ ਕੋਈ ਤਾਰ ਉੱਥੇ ਨੱਪ ਗਈ ਹੈ ਜੀ, ਸਵੇਰੇ ਕੰਮ ਸ਼ੁਰੂ ਹੋ ਜਾਊਗਾ ਜੀ ਉੱਥੇ।
ਸਰ, ਉਹ ਕਹਿ ਰਹੇ ਤਾਰ ਹੀ ਥੋੜੀ ਆਈ ਇੱਥੇ, ਤਾਰ ਬਹੁਤ ਘੱਟ ਆਈ ਆ।
ਸਰ, ਉਹ ਮੇਰੀ ਜ਼ਿੰਮੇਵਾਰੀ ਹੈ, ਜਦ ਮੈਂ ਕਿਹਾ ਤਾਂ ਵੀ ਸਵੇਰੇ ਕੰਮ ਸ਼ੁਰੂ ਹੋ ਜਾਊਗਾ।
ਜੀ ਜੀ ਜੀ। ਤੇ ਹੁਣ
ਜਦ ਮੈਂ ਕਿਹਾ ਤਾਂ ਸਵੇਰੇ ਕੰਮ ਸ਼ੁਰੂ ਹੋ ਜਾਊਗਾ, ਤੇ ਜੇ ਨਹੀਂ ਹੋਊਗਾ ਤਾਂ ਆਪਾਂ ਸਵੇਰੇ ਵੀ ਕਰ ਸਕਦੇ, ਇਹ ਤਾਂ ਨਹੀਂ ਸਵੇਰੇ ਬੰਦੇ ਨਹੀਂ ਇਕੱਠੇ ਹੋਣੇ।
ਹੁਣ ਮੋ- ਸਰ ਦੇ- ਸਰ ਉਹ ਰੋਡ ਦੇ ਵਿੱਚ ਬੈਠੇ ਆ, ਖਾਣਾ ਵੀ ਇੱਥੇ ਮੰਗਾਇਆ ਜਾ ਰਿਹਾ ਉਹਨਾਂ ਵੱਲੋਂ। ਉਹ ਕਹਿੰਦੇ
ਸਰ ਦੇਖੋ, ਪਤਾ ਕੀ ਗੱਲ ਹੈ, ਜੋ ਮੈਂ ਕਰ ਸਕਦਾ, ਕੁਝ ਰਾਜਨੀਤੀ ਬੰਦੇ ਦੂਜੇ ਵਾਰਡਾਂ ਚੋਂ ਆ ਕੇ ਉਹ ਰਾਜਨੀਤੀ ਕਰ ਰਹੇ ਨੇ, ਠੀਕ ਹੈ, ਜੋ ਕਿ ਗਲਤ ਹੈ।
ਜੀ ਜੀ। ਜੀ ਜੀ।
ਆਪਣਾ ਵਾਰਡ ਸੰਭਾਲ ਲੈਣ, ਦੂਜੇ ਦੇ ਵਾਰਡਾਂ ਦੇ ਵਿੱਚ ਰਾਜਨੀਤੀ ਨਹੀਂ ਕਰਨੀ ਚਾਹੀਦੀ। ਔਰ ਇਹਨਾਂ ਨੂੰ ਤੁਸੀਂ ਮਹੱਲਾ ਨਿਵਾਸੀਆਂ ਨੂੰ ਪੁੱਛ ਸਕਦੇ ਹੋ ਵੀ ਮੈਂ ਇਹਨਾਂ ਦੇ ਅੱਧੀ ਰਾਤ ਨੂੰ ਵੀ ਜੇ ਮੈਨੂੰ ਫੋਨ ਕਰਦੇ ਨੇ, ਮੈਂ ਉਹਨਾਂ ਦਾ ਫੋਨ ਵੀ ਚੱਕਦਾ ਔਰ ਜਵਾਬ ਵੀ ਦਿੰਦਾ, ਹਰ ਇੱਕ ਕੰਮ ਵੀ ਕਰਾਉਣਾ, ਔਰ ਇਹਨਾਂ ਨੂੰ ਤੁਸੀਂ ਪੁੱਛ ਵੀ ਸਕਦੇ ਹੋ।
ਸਰ ਮੈਂ
ਔਰ ਮੈਂ ਤਾਂ ਇਹੋ ਆਸ਼ਵਾਸਨ ਦੇ ਸਕਦਾ ਤੁਹਾਨੂੰ, ਤੁਸੀਂ ਆਪਣੇ ਆਸ਼ਵਾਸਨ ਤੇ ਕਹਿ ਲਈ ਸਵੇਰੇ ਕੰਮ ਤੁਹਾਡਾ ਸ਼ੁਰੂ ਹੋ ਜਾਊਗਾ ਕੱਲ੍ਹ ਤੋਂ।
ਜੀ ਜੀ। ਜੀ ਜੀ। ਉਹ ਉਹ ਸਰ, ਉਹ ਕਹਿ ਰਹੇ ਕਿ ਗਾਬੇ ਦੁਕਾਨ ਤੋਂ ਹੋ ਕੇ ਤੁਸੀਂ ਪਿੱਛੇ ਮੁੜ ਗਏ ਹੋ, ਅੱਗੇ ਨਹੀਂ ਆਏ।
ਬਾਬੇ ਸਰ ਦੇਖੋ, ਮੇਰੀ ਗੱਲ ਸੁਣੋ, ਉੱਥੇ ਰਾਜਨੀਤੀ ਬੰਦੇ ਦੂਜੇ ਬੈਠੇ ਆ।
ਜੀ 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 ਜੀ।
ਦੇਖੋ, ਤੁਸੀਂ ਮੇਰਾ ਪਰਿਵਾਰ ਹੈ, ਠੀਕ ਹੈ, ਮੈਂ ਆਪਣੇ ਪਰਿਵਾਰ ਨਾਲ ਆਪ ਗੱਲ ਕਰ ਲੂੰਗਾ, ਮੈਂ ਦੂਜੇ ਬੰਦੇ ਨਾਲ ਕੀ ਗੱਲ ਕਰੂੰਗਾ ਜੀ?
ਜੀ ਜੀ ਜੀ।
ਆਪੋਜੀਸ਼ਨ ਵਾਲਿਆਂ ਨਾਲ ਕੀ ਗੱਲ ਕਰੂੰਗਾ ਜੀ ਮੈਂ?
ਨਹੀਂ ਨਹੀਂ, ਜਿਹੜੇ ਇਲਾਕਾ ਨਿਵਾਸੀ ਉਹ ਕਹਿ ਰਹੇ ਆ ਵੀ ਇਹ ਜਿਹੜੇ ਕੌਂਸਲਰ ਸਾਹਿਬ ਆ ਉਹ ਖੁਦ ਆ ਆ ਕੇ ਸਾਨੂੰ ਕਹਿ ਦਿੰਦੇ, ਅਸੀਂ ਉੱਠ ਜਾਣਾ ਸੀਗਾ ਸਾਨੂੰ।
ਸਰ ਉੱਥੇ ਉੱਥੇ ਸਰ ਦੂਜੇ ਰਾਜਨੀਤੀ ਬੰਦੇ ਬੈਠੇ ਸੀਗੇ, ਕਿਤੇ ਉੱਥੇ ਉਹਨਾਂ ਦੇ ਬੈਠਣ ਦਾ ਤਾਂ ਮੇਰੇ ਪਰਿਵਾਰ ਦੇ ਬੰਦੇ ਉੱਥੇ ਬੈਠ।
ਜੀ ਜੀ ਜੀ। ਸਭ ਤੋਂ ਵੱਡੇ ਰਾਜਨੀਤੀ ਚਲੋ ਸਵੇਰ ਤੱਕ ਸਰ ਹੱਲ ਹੋ ਜਾਊਗਾ ਜੀ।
ਬਿਲਕੁਲ ਹੋ ਜਾਊਗਾ ਬਾਈ ਜੀ, ਬਿਲਕੁਲ ਹੋ ਜਾਊਗਾ ਜੀ, ਕੱਲ੍ਹ ਹੱਲ ਹੋ ਜਾਊਗਾ। ਵੈਸੇ ਇਹਨਾਂ ਦੀ ਲਾਈਟ ਆ ਰਹੀ ਹੈ, ਇਹਨਾਂ ਦੀ ਤਾਂ ਇਹ ਹੈ ਵੀ ਤਾਰ ਪੈਣ ਵਾਲੀ ਹੈ।